ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਜਣੇ ਚੜ੍ਹਦੀ ਕਲਾ ਚ ਆਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਸਾਡੇ ਨਾਲ ਸਾਡੀਆਂ ਦੋਨੋਂ ਮੰਮੀਆਂ। ਹੈਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਮੈਂ ਹੱਸਦੀ ਸੀ ਇਹਨਾਂ ਨੂੰ, ਮੈਂ ਕਿਹਾ ਧੀ ਨੇ ਫਿੱਕਾ ਰੰਗ ਪਾਇਆ ਤੇ ਮਾਵਾਂ ਦੇਖ।
ਵਾਹਿਗੁਰੂ ਜੀ ਕੀ ਫਤਿਹ।
ਮੇਰੀ ਮੰਮੀ ਨੇ ਮੇਰਾ ਸੂਟ ਪਾਇਆ ਵਾ ਤਾਂ ਜਦੋਂ ਮੈਂ ਜਿੰਦ ਕੌਰ ਹੋਈ ਸੀ। ਇਹ ਤਾਂ ਨੈਚੁਰਲ ਆ ਹਨਾ ਕਿ weight gain ਹੋ ਜਾਂਦਾ, ਕਿਸੇ ਦਾ ਥੋੜਾ ਹੁੰਦਾ, ਕਿਸੇ ਦਾ ਵੱਧ ਹੁੰਦਾ। ਮੈਂ ਮਹਾਰਾਜ ਦਾ ਸ਼ੁਕਰ ਕਰਦੀ ਆ, ਮੇਰਾ ਮਹਾਰਾਜ ਨੇ ਜਿਹੜਾ ਬੱਚਾ ਵਾ, ਮੇਰੀ ਜਿੰਦ ਕੌਰ ਆ, ਉਹ ਬਿਲਕੁਲ ਤੰਦਰੁਸਤ ਸਾਨੂੰ ਦਿੱਤੀ। ਤੇ ਭਾਰ ਤੇ ਘਟਦੇ ਵੱਧਦੇ ਰਹਿੰਦੇ ਹਨਾ, ਕਿਉਂ ਮੰਮਾ? ਉਹ ਤਾਂ ਟਾਈਮ ਲੱਗਦਾ ਹੈ ਇੱਕ ਹਨਾ, ਜਿਵੇਂ ਵੀ ਆ। ਤੇ ਫਿਰ ਹੁਣ ਉਹ ਸੂਟ ਮੇਰੀ ਮੰਮੀ ਪਾਉਂਦੀ ਆ। ਕਿਉਂ ਮੰਮੀ? ਮੌਜਾਂ ਲੱਗੀਆਂ ਪਈਆਂ ਮਾਵਾਂ ਧੀਆਂ ਨੂੰ। ਪਹਿਲਾਂ ਜਿੰਦ ਕੌਰ ਤੇ ਫਿਰ ਮੈਂ ਮੰਮੀ ਦੇ ਸੂਟ ਪਾਉਂਦੀ ਹੁੰਦੀ ਸੀ। ਇੱਕ ਵਾਰ ਨਾ ਜਦੋਂ ਮੰਮੀ ਆਪਾਂ ਗਏ ਆ ਉੱਥੇ ਫੰਕਸ਼ਨ ਸੀ ਆਪਣਾ ਫੈਮਿਲੀ, ਮੈਂ ਤੁਹਾਡਾ ਸੂਟ ਨਹੀਂ ਸੀ ਪਾਇਆ ਪਿਛਲੇ ਸਾਲ, ਜਿਹੜਾ ਤੁਸੀਂ ਮੇਰੇ ਵਿਆਹ ਤੇ ਪਾਇਆ ਸੀ। ਲੋਕਾਂ ਨੇ ਇੰਨਾ ਜੱਜ ਕੀਤਾ, ਆਂਦੇ ਇਹ ਉਹ ਸੂਟ ਨਹੀਂ ਜਿਹੜਾ ਤੁਹਾਡੀ ਮੰਮੀ ਨੇ ਤੁਹਾਡੇ ਵਿਆਹ ਤੇ ਪਾਇਆ ਸੀ। ਮੈਂ ਹੁਣ ਇਹ ਮੇਰਾ ਵਾ। ਤੇ ਚੱਲਦੇ ਆਂ ਆਪਾਂ, ਜਿੰਦ ਕੌਰ ਵੀ ਬੈਠੀ ਦਾਦੀ ਦੀ ਗੋਦੀ 'ਚ, ਥੋੜਾ ਜਿਹਾ ਕੰਮ ਵੀ ਆ ਤੇ ਥੋੜਾ ਜਿਹਾ ਆਪਾਂ
ਪਹਿਲਾਂ ਕਿਸੇ ਵੀਰ ਘਰੇ ਜਾਣਾ, ਉਹਨੇ ਘਰ ਘੁਰ ਨਵਾਂ ਬਣਾਇਆ ਵਾ।
ਹਾਂਜੀ।
ਉਹਦੇ ਵੱਲ ਹੋ ਕੇ ਆਵਾਂਗੇ, ਪਰ ਉਹ ਸ਼ਰਮਾਉਂਦਾ, ਉਹਦੇ ਘਰੇ ਵੀਡੀਓ ਕਾਲ ਨਹੀਂ ਲੈ ਸਕਦੇ ਅਸੀਂ। ਤੇ ਉਹਦੇ ਘਰੋਂ ਹੋ ਕੇ ਅੱਧਾ ਘੰਟਾ ਬਹਿ ਕੇ ਫਿਰ ਅਸੀਂ ਮਾੜਾ ਮੋਟਾ ਉੱਥੇ ਤੁਰਾਂਗੇ, ਨਵਾਂ ਬਣਿਆ ਤੇ ਵਾਹਵਾ ਵੇਖਣ ਨੂੰ, ਇਹਨੇ ਕੀ ਉੱਥੇ ਵੇਖਣ ਨੂੰ।
ਈਸਟਵੁੱਡ।
ਹਾਂ।
ਕਿੱਡੀ ਢੀਠ ਆ, ਮੇਰੀ ਆਈਸਕ੍ਰੀਮ ਨਹੀਂ ਦਿੰਦੀ।
ਮਾਂ ਆਪਦੀ ਦੀ ਖੋਹ ਕੇ ਆਈਸਕ੍ਰੀਮ ਤੇ ਖਾਣ ਡਈ ਆ ਤੇ ਦੇਣ ਨਹੀਂ ਡਈ। ਜਿੰਦ, ਦੇਣੀ ਆ? ਮੰਮਾ ਦੇ ਦੇ ਜਿੰਦੂ। ਜਿੰਦ ਕੌਰ, ਜਿੰਦ ਕੌਰ, ਦੇ ਦੇ ਮੰਮਾ। ਓ ਬੱਲੇ, ਗੁੱਡ ਬੱਚਾ।
ਗਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਇਹ ਜੀ ਪਹਿਲਾਂ ਤੇਰੀ ਫੋਟੋ ਲਾਨ ਦੇ ਚ ਖਿੱਚ ਮੈਂ ਗੁਰੂ ਮਹਾਰਾਜ ਜੀ, ਫੇਰ ਛੰਦ ਬੋਲਾਂ ਜੀ ਸਭਾ ਦੇ ਵਿੱਚ ਮੈਂ ਕਵੀਆਂ ਦੇ ਤਾਜ ਜੀ, ਤੂੰ ਬੁੱਧੀ ਨੂੰ ਪਲਟ ਦੇ, ਨੀਲੇ ਘੋੜੇ ਕਲਗੀ ਕਰੀਟ ਵਾਲਿਆ ਜੀ 84 ਕੱਟ ਦੇ।
ਓ ਜੀ ਇਹ ਤਾਂ ਗਾਉਣ ਲੱਗੇ ਆਂ ਅਸੀਂ ਸਤਿਕਾਰ ਕੇ ਤਾਰਤੀ ਸੁਲੱਖਣੀ, ਅਰਜ਼ਾਂ ਕਰਨ ਦਾਸ ਦਰ ਤੇ ਖੜੇ ਸਭਾ ਚ ਲਾਜ ਰੱਖਣੀ, ਧੋਤੇ ਅੰਗ ਸੰਗਤਾਂ ਭਰ ਦੋ ਗੁਰੂ ਗੋਬਿੰਦ ਮਾਰ ਗਿੰਦ ਜੀ ਕਵਿਤਾ ਚ ਰੰਗਤਾਂ।
ਪਹਿਲਾਂ ਤੇਰੀ ਫੋਟੋ ਲਾਨ ਦੇ ਚ ਖਿੱਚ ਮੈਂ ਗੁਰੂ ਮਹਾਰਾਜ ਜੀ, ਫੇਰ ਛੰਦ ਬੋਲਾਂ ਜੀ ਸਭਾ ਦੇ ਵਿੱਚ ਮੈਂ ਕਵੀਆਂ ਦੇ ਤਾਜ ਜੀ, ਤੂੰ ਬੁੱਧੀ ਨੂੰ ਪਲਟ ਦੇ।
ਨੀਲੇ ਘੋੜੇ ਕਲਗੀ ਕਰੀਟ ਵਾਲਿਆ ਜੀ 84 ਕੱਟ ਦੇ।
ਓ ਜੀ ਏਕਾ ਪਾਉਣ ਲੱਗਿਆ ਸੀ ਸਤ ਕਰਕੇ ਤਾਰਤੀ ਸੁਲੱਖਣੀ, ਅਰਜ਼ਾਂ ਕਰਨ ਦਾਸ ਦਰ ਤੇ ਖੜੇ ਸਭਾ ਚ ਲਾਜ ਰੱਖਣੀ, ਤੇ ਹੋ ਕੇ ਅੰਗ ਸੰਗ ਤਾਂ ਪਰ ਦੋ ਗੁਰੂ ਗੋਬਿੰਦ ਮਾਰ ਗਿੰਦ ਜੀ ਕਵਿਤਾ ਚ ਰੰਗ ਤਾਂ।
ਹੇ ਜੀ ਅੰਮ੍ਰਿਤ ਚੋਦੇ ਸਾਡੀ ਉੱਤੇ ਜੀਭ ਦੇ ਕਿਰਨ ਮੁਖੋਂ ਫੁੱਲ ਜੀ, ਛੰਦ ਵਿੱਚ ਬੋਲੀਏ ਖਲੋ ਕੇ ਸਭਾ ਦੇ ਤੇ ਨਾ ਜਾਈਏ ਭੁੱਲ ਜੀ, ਜੁੜਨ ਫਟਾਫਟ ਦੇ। ਨੀਲੇ ਘੋੜੇ ਕਲਗੀ ਕਰੀਟ ਵਾਲਿਆ ਜੀ 84 ਕੱਟ ਦੇ।
ਓ ਜੀ ਭਗਤਾਂ ਦੀ ਪੈਜ ਨਿਓਟਿਆਂ ਦੀ ਓਟ ਜੀ, ਨਿਤਾਣਿਆਂ ਦਾ ਤਾਣ ਹੈ, ਲੱਖਾਂ ਹੀ ਕਰੋੜਾਂ ਸਾਡੇ ਵਿੱਚ ਖੋਟ ਜੀ, ਉਹ ਵੀ ਅੰਮ ਜਾਣ ਹੈ ਤੇ ਦੱਸ ਦੇਣਾ ਢੰਗ ਤਾਂ। ਪਰ ਦੋ ਗੁਰੂ ਗੋਬਿੰਦ ਮਾਰ ਗਿੰਦ ਜੀ ਕਵਿਤਾ ਚ ਰੰਗ ਤਾਂ।
ਹੇ ਜੀ ਜਿਵੇਂ ਤੂੰ ਗੁਰੂ ਜੀ ਬੁੱਧੂ ਘੁੰਮਿਆਰੇ ਦੇ ਜਾ ਕੇ ਇੱਟੇ ਤਾਰੇ ਸੀ, ਵਾਹੁੰਦੇ ਰਹੇ ਖੂਹ ਨਾਲੇ ਮਾਲ ਚਾਰਦੇ, ਛੱਡੇ ਤੈਂ ਕਿਆਰੇ ਸੀ ਤੂੰ ਆਪ ਧੰਨੇ ਜੱਟ ਦੇ। ਨੀਲੇ ਘੋੜੇ ਕਲਗੀ ਕਰੀਟ ਵਾਲਿਆ ਜੀ 84 ਕੱਟ ਦੇ।
ਓਈ ਬਿਧੀ ਚੰਦ ਕੱਢ ਪੱਟੀ ਚੋਂ ਛਾਲਿਆਂ ਨੂੰ, ਬਿਧੀ ਚੰਦ ਕੱਢ ਪੱਟੀ ਚੋਂ ਛਾਲਿਆਂ ਨੂੰ, ਜਾਂ ਭੱਠ ਵਿੱਚ ਵੜਿਆ ਆਪ ਦੇ ਬਦਨ ਤੇ ਪਵਾ ਲਿਆ ਛਾਲਿਆਂ ਨੂੰ, ਨਾ ਉਹਦਾ ਰੋਮ ਸੜਿਆ ਲੱਗਾ ਨਾ ਦਾਗ ਅੰਗ ਤਾਂ। ਪਰ ਦੋ ਗੁਰੂ ਗੋਬਿੰਦ ਮਾਰ ਗਿੰਦ ਜੀ ਕਵਿਤਾ ਚ ਰੰਗ ਤਾਂ।
ਹੇ ਜੀ ਰਜਨੀ ਦਾ ਪਤੀ ਜੋ ਕੰਤ ਪਿੰਗਲਾ ਬੜਾ ਹੀ ਕਰੂਪ ਸੀ, ਉਹਦੇ ਸਾਰੇ ਖੋਲ ਤੇ ਅੰਗਾਂ ਦੇ ਵਿੰਗ ਲੈ ਚੜ ਗਿਆ ਸਰੂਪ ਸੀ, ਸੁਧਾ ਜਾ ਪੀਤਾ ਗੱਟ ਕੇ। ਨੀਲੇ ਘੋੜੇ ਕਲਗੀ ਕਰੀਟ ਵਾਲਿਆ ਜੀ 84 ਕੱਟ ਦੇ।
ਓ ਜੀ ਗੀਤਾ ਪਾੜ ਹਿੰਦੀ ਦੀ ਪਿੱਪਲ ਫੁੱਲ ਕੇ ਖੜੇ ਹੰਕਾਰ ਸੀ ਕਰੀ, ਗੂੰਗੇ ਤੋਂ ਕਰਾ ਕੇ ਅਰਥ ਪਾੜ ਖੁੱਲ ਗਏ, ਜਾਂ ਛੱਡੀ ਸੀਸ ਤੇ ਧਰੀ ਉਡਾ ਤਲਾ ਕੇ ਫੰਗ ਤਾਂ। ਪਰ ਦੋ ਗੁਰੂ ਗੋਬਿੰਦ ਮਾਰ ਗਿੰਦ ਜੀ ਕਵਿਤਾ ਚ ਰੰਗ ਤਾਂ।
ਇਹ ਜੀ ਕੱਟੋ ਜਾਲ ਮੇਰਾ ਆਣ ਕੇ ਨਿਮਾਣੇ ਦਾ ਜੋ ਤਾਰਤਾ ਗਜਿੰਦ ਨੂੰ, ਕੱਟੋ ਜਾਲ ਮੇਰਾ ਆਣ ਕੇ ਨਿਮਾਣੇ ਦਾ ਜੋ ਤਾਰਤਾ ਗਜਿੰਦ ਨੂੰ, ਡੁੱਬਦਾ ਜਹਾਜ਼ ਤਾਰਤਾ ਲੁਬਾਣੇ ਦਾ ਨਾ ਲਗਾਇਆ ਬਿੰਦ ਨੂੰ, ਪਹੁੰਚ ਗਏ ਸੀ ਝੱਟ ਦੇ। ਨੀਲੇ ਘੋੜੇ ਕਲਗੀ ਕਰੀਟ ਵਾਲਿਆ ਜੀ 84 ਕੱਟ ਦੇ।
ਉਹ ਮੈਂ ਲੱਗਾ ਛੰਦਾਂ ਬੰਦੀ ਦੇ ਗੁੰਦਣ ਹਾਰ ਦੀ, ਲੜੀ ਨਾ ਲੜੀ ਛੰਦਾਂ ਦੀ, ਲੱਗ ਜੇ ਸਭਾ ਦੇ ਵਿੱਚ ਇੱਕ ਵਾਰ ਜੀ, ਫੁੱਲ ਝੜੀ ਛੰਦਾਂ ਦੀ ਤੇ ਭੱਜਣ ਪਤੰਗ ਤਾਂ। ਪਰ ਦੋ ਗੁਰੂ ਗੋਬਿੰਦ ਮਾਰ ਗਿੰਦ ਜੀ ਕਵਿਤਾ ਚ ਰੰਗ ਤਾਂ।
ਇਹ ਦੋਹਰਿਆਂ ਦੇ ਪਾਵਾਂ ਦੋਹਰੇ ਦੋਹਰੇ ਗੁੱਛੇ ਜੀ ਤੇ ਕਬਿੱਤ ਹਾਂ ਰੜਾਂ, ਹੋਣ ਨਾ ਕਿਤੋਂ ਵੀ ਛੰਦ ਨੀਵੇਂ ਉੱਚੇ ਜੀ, ਉੱਥੇ ਉੱਥੇ ਹਾਂ ਜੜਾਂ ਜਿੱਥੇ ਵੀ ਹੋਣ ਡੱਟ ਦੇ। ਨੀਲੇ ਘੋੜੇ ਕਲਗੀ ਕਰੀਟ ਵਾਲਿਆ ਜੀ 84 ਕੱਟ ਦੇ।
ਓ ਜੀ ਗੱਗ ਦੇ ਅੱਖਰ ਜਿਹੜੇ ਹੋਣ ਮਾੜੇ ਜੀ, ਨਾ ਆਉਣ ਵੇ ਯਾਦ ਦੇ, ਨਵਾਂ ਹੀ ਰਸਾਂ ਦੇ ਛੰਦ ਜਾਣ ਚਾੜੇ ਜੀ, ਗਿਆਨ ਦੇ ਖਰਾਦ ਤੇ ਭਾਵੇਂ ਜੋ ਪਲੰਗ ਤਾਂ। ਪਰ ਦੋ ਗੁਰੂ ਗੋਬਿੰਦ ਮਰ ਗਿੰਦ ਜੀ, ਕਵਿਤਾ ਚ ਰੰਗ ਤਾਂ।
ਲਾ ਦੇ ਛੰਦਾਂ ਬੰਦੀ ਦਾ ਸੁਣਾ ਜਵਾਬ ਜੀ, ਲਾ ਦੇ ਛੰਦਾਂ ਬੰਦੀ ਦਾ ਸੁਣਾ ਜਵਾਬ ਜੀ, ਕਵੀਸ਼ਰੀ ਦਾ ਤੋਤਿਆਂ ਨੂੰ ਰਹੇ ਨਾ ਦਿਲਾਂ 'ਚ ਚੋਗ ਦਾ ਵਰਾਗ ਜੀ। ਹੰਸ ਸਰੋਤਿਆਂ ਨੂੰ ਸਭਾ 'ਚ ਮੋਤੀ ਸੱਟ ਦੇ, ਨੀਲੇ ਘੋੜੇ
ਚੜਤ ਦੰਦਾਂ ਦੀ, ਵੀਰ ਬਲਾ ਜੜੀ ਚੋਂ ਚੜਤ ਦੰਦਾਂ ਦੀ, ਬਿਨਾਂ ਹੈ ਮਸ਼ੀਨਰੀ ਹੋਏ ਮੇਰੀ ਵਧੀਆ ਚੜਤ ਛੰਦਾਂ ਦੀ, ਐਸੀ ਖਿੱਚੋ ਸੀਨਰੀ ਸਰੋਤੇ ਹੋਣ ਦੰਗ ਤਾਂ। ਕਰ ਦੋ ਗੁਰੂ ਗੋਬਿੰਦ ਮਰ ਗਿੰਦ ਜੀ, ਕਵਿਤਾ ਚ ਰੰਗ ਤਾਂ।
1।
ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਦੁਖੀ ਕਸ਼ਮੀਰੀਆ ਏ ਕੱਤ ਕੇ ਵਹੀਰ ਨੇ, ਗੁਰੂ ਦਰਬਾਰ ਆ ਕੇ ਪਾਏ ਕੀਰ ਨੇ।
ਲੰਘ ਦੇ ਵਿੱਚੋਂ ਦੀ।
ਪਿਤਾ ਆਸ ਕੁਰਬਾਨੀ ਦੇ ਲਈ ਤੋਰਿਆ, ਛੋਟੀ ਆਰਜ਼ੂ ਤੇ ਵੱਡੀਆਂ ਦਲੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਅੱਖਾਂ ਸਾਹਮਣੇ ਵੇਖਿਆ ਨਾ ਪੁੱਤ ਕੋਈ ਵਾਰਦਾ, ਪੁੱਤ ਕੁਰਬਾਨ ਕਰ ਸ਼ੁਕਰ ਗੁਜ਼ਾਰਦਾ। ਕੌਣ ਆਖਦਾ ਝੁਕਾ ਕੇ ਸੀਸ ਆਪਣਾ, ਦਾਤਾ ਮੋੜ ਆਏ ਅਮਾਨਤਾਂ ਮੈਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਨੂਰ ਮਾਈ ਛੋਟਿਆਂ ਦਾ ਹਾਲ ਜਦੋਂ ਦੱਸਿਆ, ਜਿਗਰਾ ਏ ਧੰਨ ਦਾਤਾ ਖਿੜ ਖਿੜ ਹੱਸਿਆ। ਬੂਟਾ ਕਾਹੀ ਵਾਲਾ ਤੀਰ ਨਾਲ ਪੁੱਟ ਕੇ, ਜਿਹੜਾ ਜ਼ੁਲਮੀ ਸੀ ਤੇਗ ਚੋਂ ਉਖੇੜੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਸਾਰਾ ਪਰਿਵਾਰ ਹੱਸ ਕੇ ਸ਼ੁੱਕ ਵਾਰਿਆ, ਮਾਛੀਵਾੜੇ ਜੰਗਲਾਂ 'ਚ ਸ਼ੁਕਰ ਗੁਜ਼ਾਰਿਆ। ਤੇਰਾ ਜਸ ਗਾ ਕੇ ਮੌਜ ਸ਼ਾਂਤ ਤੋਹਫਿਆ, ਤਾਈਓਂ ਪਾ ਲਈਆਂ ਮੰਜ਼ਲਾਂ ਉਚੇਰੀਆਂ।
ਭਾਵੇਂ ਸੈਂਕੜੇ ਤਪਾਹੀ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਦੁੱਖ ਵੀਰ ਵਿਛੋੜੇ ਦਾ ਮੈਂ ਨੀ ਚਿੰਤਾ ਵੱਡ ਵੱਡ ਖਾਂਦੀ।
ਗਾਉਣਾ ਤੈਨੂੰ ਆਇਆ ਨਹੀਂ ਤੇ ਆਂਦੀ ਕੱਲ ਨੂੰ ਗਾਉਂਗੀ। ਸਾਰਾ ਗਲਤ ਗਾ ਗੂ ਕੇ ਵਿਖਾ ਗਈ ਆ।